ਤਰਨਤਾਰਨ ਦੇ ਵਿੱਚ ਜਿੱਥੇ 22 ਇਲੈਕਸ਼ਨ ਚੱਲ ਰਹੀ ਹੈ ਉਥੇ ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵਿਆਦ ਅਧਵਾ ਆਈਪੀਐਸ ਡੀਆਈਜੀ ਫਰੋਜਪੁਰ ਰੇਂਜ ਸ੍ਰੀ ਹਰਮਨਬੀਰ ਸਿੰਘ ਗਿੱਲ ਮਾਨਯੋਗ ਐਸਐਸਪੀ ਸ੍ਰੀ ਰਵਜੋਤ ਕੌਰ ਗਰੇਵਾਲ ਜੀ ਦੇ ਹੁਕਮ ਅਨੁਸਾਰ ਜਿਹੜੀ ਬਾਰਡਰ ਦੇ ਉੱਤੇ ਚੌਕਸੀ ਵਧਾਈ ਗਈ ਹੈ ਇਸੇ ਲੜੀ ਦੇ ਵਿੱਚ ਸਬਡਿਵੀਜ਼ਨ ਭਿੱਖੀਪਿੰਡ ਦੇ ਥਾਣਾ ਖਾਲੜਾ ਦੇ ਵਿੱਚ ਬੜੀ ਵੱਡੀ ਸਫਲਤਾ ਹਾਸਲ ਹੋਈ ਜੋ ਤੋ ਤਿੰਨ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਵਿੱਚੋਂ ਸੁਖਮਨ ਸਿੰਘ ਜਿਹੜਾ ਮੁਗਲ ਚੱਕ ਦਾ ਪਿੰਡ ਦਾ ਰਹਿਣ ਵਾਲਾ ਇਹਦੇ ਪਾਸੋਂ 200 ਗ੍ਰਾਮ ਹੈਰਨ ਗੁਰਜੀਤ ਸਿੰਘ ਖਾਲੜੇ ਦਾ ਇਹਦੇ ਕੋਲ 52 ਗ੍ਰਾਮ ਹੈਰਨ ਤੇ ਸਾਈਨ ਅਰੀਸ ਸैम ਜਿਹੜਾ ਖਾਲੜੇ ਦਾ ਰਹਿਣ ਵਾਲਾ ਵਾ ਇਹਦੇ ਪਾਸੋਂ ਜਿਹੜੀ 50 ਗ੍ਰਾਮ ਹੈਰਨ ਕਬੂਲ ਹੋਈ ਇਹ ਤਿੰਨੇ ਵਿਅਕਤੀ ਖੇਕਲਾ ਦੇ ਨੇੜੇ ਜਿਹੜੇ ਬਾਰਡਰ ਨਾਲ ਰਿਲੇਟਡ ਏਰੀਆ ਉਹਦੇ ਵਿੱਚ ਘੁੰਮ ਰਹੇ ਸੀ ਤੇ ਆਪਣੇ ਜਿਹੜੇ ਮੋਬਾਈਲ ਫੋਨਾਂ ਰਾਹੀਂ ਪਾਕਿਸਤਾਨੀ ਸਮਗਲਨਾਂ ਨਾਲ رابطہ ਕਰਕੇ ਹੋਰ ਜਿਹੜੀ ਹੈ ਰਨ ਮਗਾਉਣ ਦੀ ਤਦਾਦ ਦੇ ਵਿੱਚ ਬੈਠੀ ਚੋ ਬੀਐਸਐਫ ਤੇ ਪੰਜਾਬ ਪੁਲਿਸ ਤੇ ਸਾਂਝੇ ਸਰਚ ਆਪਰੇਸ਼ਨ ਤਰ੍ਹਾਂ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਪਾਸੋਂ ਟੋਟਲ 302 ਗ੍ਰਾਮ ਜਿਹੜੀ ਹੈਰਨ ਰਿਕਵਰ ਕੀਤੀ ਗਈ ਤੇ ਇਸ ਸਬੰਧੀ ਜਿਹੜਾ ਥਾਣਾ ਖਾਲੜਾ ਵਿਖੇ ਮੁਕੱਦਮਾ ਨੰਬਰ 25521 ਸੀਐਨਡੀਪੀਆ ਸਖ ਦੇ ਵਿੱਚ ਜਿਹੜਾ ਇਹ ਦਰਜ ਕੀਤਾ ਗਿਆ ਇਸੇ ਲੜੀ ਦੇ ਵਿੱਚ ਇੱਕ ਹੋਰ ਜਿਹੜੀ ਵੱਡੀ ਸਫਲਤਾ ਪੰਜਾਬ ਪੁਲਿਸ ਤੇ ਬੀਐਸਐਫ ਤੇ ਸਾਂਝੇ ਸਰਚ ਆਪਰੇਸ਼ਨ ਨੂੰ ਮਿਲੀ ਹੈ ਕਿ ਵਾ ਤਾਰਾ ਸਿੰਘ ਦੇ ਜਿਹੜੀਆਂ ਪੈੜੀਆਂ ਨੇ ਉਹਦੇ ਵਿੱਚੋਂ ਇੱਕ ਪੀਲੇ ਰੰਗ ਦਾ ਪੈਕੇਟ ਜਿਹੜਾ ਉਹ ਰਿਕਵਰ ਹੋਇਆ ਜਦੋਂ ਉਹਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਉਹਦੇ ਵਿੱਚੋਂ 497 ਗ੍ਰਾਮ ਦੇ ਕਰੀਬ ਜਿਹੜੀ ਆ ਹੈਰਨ ਰਿਕਵਰ ਕੀਤੀ ਗਈ ਇਸ ਸੰਬੰਧੀ ਵੀ ਥਾਣੇ ਖਾਲੜੇ ਵਿੱਚ ਇੱਕ ਹੋਰ ਵੱਖਰਾ ਮੁਕਦਮਾ 256 ਦਰਜ ਕਰਕੇ ਤੇ ਇਹਦੀ ਤਫਤੀਸ਼ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਇਹਦੀ ਵੀ ਜਿਹੜੀ ਸੈਂਟੀਫਿਕ ਤਰੀਕਿਆਂ ਦੇ ਨਾਲ ਐਨਾਲਿਸਿਸ ਕੀਤਾ ਜਾਊਗਾ ਮੌਕੇ ਦੇ ਜਿਹੜੇ ਇਹ ਟੈਕਨੀਕਲ ਤਰੀਕੇ ਨਾਲ ਤਬਕੀਜ਼ ਕਰਕੇ ਤੇ ਦੋਸ਼ੀਆਂ ਨੂੰ ਜਲਦ ਫੜ ਕੇ ਤੇ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਵੇਗਾ ਇਸ ਲੜੀ ਚ ਇੱਕ ਤੀਜੀ ਕਾਮਯਾਬੀ ਖਾਣਾ ਖੇਮ ਕਰਨ ਦੇ ਵਿੱਚ ਉਹ ਮਿਲੀ ਹੈ ਜਦੋਂ ਕਿ BSF ਤੇ ਪੰਜਾਬ ਪੁਲ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਜਿਹੜਾ DJI ਮੈਟ੍ਰਿਕਸ ਇੱਕ ਡਰੋਨ ਜਿਹੜਾ ਉਹ ਰਿਕਵਰ ਹੋਇਆ ਜਿਹੜਾ ਮਹਿਦੀਪੁਰ ਦੇ ਪਿੰਡਾਂ ਦੇ ਖੇਤਾਂ ਦੇ ਵਿੱਚ ਜਿਹੜੀ ਆ ਗ੍ਰਾਮ ਹੋਇਆ ਸੋ ਇਸ ਡਰੋਨ ਦੇ ਵੀ ਸੈਂਟੀਫਿਕ ਅਨਾਲਿਸਿਸ ਕਰਵਾ ਕੇ ਤੇ ਇਹਦੇ ਰਾਈ ਵੀ ਜਿਹੜੀ ਆ ਕਿਸ ਵਿਅਕਤੀ ਨੇ ਮੰਗਾਇਆ ਡਰੋਨ ਇਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਤੇ ਪੇਸ਼ ਹਜ਼ਾਰਤ ਕੀਤਾ ਜਾਵੇ ਮੈਂ ਇੱਥੇ ਦੱਸਣਾ ਚਾਹੁੰਦਾ ਮਾਂ ਵੀ ਜਿਹੜੀ ਪਾਕਿਸਤਾਨੀ ਸਮੱਗਲਰ ਨੇ ਤੇ ਜਾਂ ਸਾਡੀਆਂ ਜਿਹੜੀਆਂ ਕਾਲੀਆਂ ਭੇਡਾਂ ਨੇ ਉਹ ਲਗਾਤਾਰ ਆਪਣੇ ਜਿਹੜੀ ਨਾਕਾਮ ਕੋਸ਼ਿਸ਼ ਜਿਹੜੇ ਕਰਦੇ ਆਏ ਨੇ ਪ੍ਰੰਤੂ ਪੰਜਾਬ ਪੁਲਿਸ ਤੇ ਬੀਐਸਐਫ ਬਾਰਡਰ ਦੇ ਉੱਤੇ ਸਤਾਰਕ ਤੇ ਚ ਕਰਨੀ ਆ ਤੇ ਸੀਨੀਅਰ ਅਫਸਰਾਂ ਵੱਲੋਂ ਵੀ ਇੱਥੇ ਜਿੱਥੇ ਐਡੀਐਸ ਸਿਸਟਮ ਲਗਾਇਆ ਗਿਆ ਉੱਥੇ ਜਿਹੜੀ ਨਾਕਾਬੰਦੀ ਆ ਬਾਰਡਰ ਦੇ ਉੱਤੇ ਉਹ ਬਹੁਤ ਸਟਰੋਂਗ ਕੀਤੀ ਹੈ ਕੀਤੀ ਗਈ ਹੈ ਤੇ ਸੀਸੀਟੀਵੀ ਕੈਮਰੇ ਵੀ ਲਗਾਏ ਜਾ ਰਹੇ ਨੇ ਸੋ ਅਸੀਂ ਜਿਹੜੇ ਸਮਗਲਿੰਗ ਦੇ ਵਿੱਚ ਗ੍ਰਸਤ ਵਿਅਕਤੀ ਆ ਉਹਨਾਂ ਦੀਆਂ ਜਿਹੜੀਆਂ ਗੈਰ ਕਾਨੂੰਨੀ ਗਤੀਵਿਧੀਆਂ ਉਹਨਾਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦੇਣਾ